ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਸਾਹਿਲ ਕੁਮਾਰ ਹੈਗਾ।
ਇਹ ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ, ਕਿੱਦਾਂ ਹੋਇਆ?
ਭਾਜੀ, ਅਸੀਂ ਆਂਦੇ ਸੀ ਇੱਥੋਂ ਆਪਣੇ ਦਤਾਰਪੁਰ ਤੋਂ, ਪੰਪ ਤੋਂ ਆਂਦੇ ਸੀ। ਇਹ ਅੰਕਲ ਉਹਨਾਂ ਦੀ ਗੱਡੀ ਆ ਕੇ ਖੜੀ ਹੈ। ਇਹਨਾਂ ਅੰਕਲ ਉਹਨਾਂ ਨੇ ਗੱਡੀ ਯਕਦਮ ਮੋੜ ਲਈ ਹੈ ਤੇ ਸਾਡੀ ਗੱਡੀ 40 ਸਪੀਡ ਸੀ। ਅਸੀਂ ਦੇਖਦੇ ਸੀ, ਮਜ਼ੇ ਮਜ਼ੇ ਚੱਲੇ ਸੀ ਅਸੀਂ, ਆਪਣੇ ਸ਼ੌਂਕ ਨਾਲ ਗਾਣੇ ਲਾਏ ਸੀ। ਇਦਾਂ ਕਹਿੰਦੇ ਨਹੀਂ ਲਾਏ ਸੀ। 40 ਸਪੀਡ ਸੀ ਟੋਟਲੀ। ਇਹ ਅੰਕਲ ਨੇ ਯਕਦਮ ਮੋੜੀ, ਇਹਨਾਂ ਦੀ ਜਿਹੜੀ ਦਾੜ ਹੈਗੀ ਆ ਉਹ ਬਾਹਰ ਪਈ ਤੇ ਕਹਿੰਦੇ ਪਤਾ ਨਹੀਂ ਖੂਨ ਖਾਨ ਨਿਕਲ ਗਿਆ ਤੇ ਇੱਥੋਂ ਦੌੜ ਗਏ ਹੈ। ਸਾਨੂੰ ਕਿਹਾ ਸਾਨੂੰ ਗੁੰਡਾਗਰਦੀ ਕੀਤੀ ਹੈ, ਦੌੜ ਗਏ। ਕਹਿੰਦੇ ਕੋਈ ਨਹੀਂ, ਬੁਲਾ ਲਓ ਜਿਹੜਾ ਬੁਲਾਣਾ ਹੈਗਾ, ਅਸੀਂ ਨੀ ਡਰਦੇ ਕਿਸੇ ਤੋਂ।
ਗੱਡੀ 'ਚ ਤੁਸੀਂ ਕਿੰਨੇ ਜਣੇ ਸੀਗੇ?
ਅਸੀਂ ਤਿੰਨ ਬੰਦੇ ਸੀ ਜੀ।
ਤੇ ਕਿੱਦਾਂ ਇਹ ਬਚਾਇਆ ਗੱਡੀ ਦਾ?
ਬਚਾਅ ਜੀ ਦੇਖ ਲਓ ਜੀ, ਆਪਣੇ ਤੁਹਾਡੇ ਸਾਹਮਣੇ ਹੀ ਦੇਖੋ ਕਿੰਨਾ ਕਿੰਨਾ ਨੁਕਸਾਨ ਹੋ ਗਿਆ। ਸਾਨੂੰ ਨੁਕਸਾਨ ਦੇ ਦਿਓ, ਅਸੀਂ ਹੋਰ ਕੁਝ ਨਹੀਂ ਚਾਹੁੰਦੇ ਜੀ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਇਸ ਗੱਲ ਦੀ?
ਹਾਂਜੀ ਜੀ।
ਅਸੀਂ ਜਨਾਬ ਜੀ ਤਿੰਨ ਵਾਰੀ ਫੋਨ ਕਰਤਾ।
ਉਹ ਕਹਿੰਦੇ ਆਂਦੇ ਪਏ ਐ। ਸਾਨੂੰ ਇੰਨੀ ਗੱਲ ਕਹੀ ਹੈ ਕਿ ਅਸੀਂ ਥੋੜੀ ਦੇਰ ਚ ਪਹੁੰਚ ਜਾਂਦੇ ਹਾਂ, 10-15 ਮਿੰਟ ਚ।
ਤੇ ਤੁਸੀਂ ਹੁਣ ਕਿੱਥੇ ਜਾਣਾ ਸੀ ਵਾਪਸੀ?
ਅਸੀਂ ਜੀ ਆਪਣੇ ਪਿੰਡ ਜਾਣਾ ਸੀ ਇਸ ਥਾਣੇ ਹਿਮਾਚਲ
ਅਸੀਂ ਸਥਾਨੇ ਜਾਣਾ ਸੀ।
ਥਾਣੇ ਜਾਣਾ ਸੀਗਾ,
'ਚ।
ਹਾਂਜੀ ਹਾਂਜੀ
ਹਿਮਾਚਲ 'ਚ ਜਾਣਾ ਆ।
ਹਾਂਜੀ।
ਤੇ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ, ਜਿੱਦਾਂ ਸਾਡਾ ਨੁਕਸਾਨ ਜਿੰਨਾ ਹੋਇਆ
ਹਾਂ।
ਹਾਂਜੀ।
ਉਹਨਾਂ ਭਰ ਦੇਵੇ, ਅਸੀਂ ਹੋਰ ਕੁਝ ਨਹੀਂ ਮੰਗਦੇ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਿਤਿਨ ਕੁਮਾਰ।
ਅੱਛਾ ਜੀ, ਇਹ ਕਿੱਦਾਂ ਹਾਦਸਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਹਾਂਜੀ। ਅਸੀਂ ਮੇਨ ਰੋਡ ਤੇ ਆ ਰਹੇ, ਆਟੋ ਵਾਲਿਆਂ ਨੇ ਡਾਇਰੈਕਟ ਆਪਣੀ ਗੱਡੀ ਮੇਨ ਰੋਡ ਤੋਂ ਮੋੜਤੀ।
ਕਿਹੜੀ ਜਗ੍ਹਾ ਤੋਂ ਆਏ ਸੀ, ਕਿਹੜੀ ਜਗ੍ਹਾ ਜਾਣਾ?
ਅਸੀਂ ਸਥਾਨੇ ਤੋਂ ਆਏ ਹਾਂ ਭਾਜੀ।
ਸਥਾਣੇ ਤੋਂ ਆਏ ਸੀ।
ਹਾਂਜੀ।
ਇਧਰੋਂ ਕੀ ਤਲਵਾੜੇ ਤੋਂ ਕੀ ਕਰਨ ਆਏ ਸੀ?
ਅਸੀਂ ਮੋਮੋਜ਼ ਖਾਣ ਆਏ ਸਪੈਸ਼ਲ।
ਮੋਮੋਸ ਖਾਣ ਆਏ।
ਹਾਂਜੀ।
ਕਿੰਨੇ ਜਣੇ ਸੀਗੇ?
ਅਸੀਂ ਤਿੰਨ ਜਾਣੇ ਸੀਗੇ।
ਤਿੰਨ ਜਣੇ ਸੀ।
ਹਾਂਜੀ।
ਫਿਰ ਕਿੱਦਾਂ ਕੋਈ ਸੱਟ ਪੇਟ ਲੱਗੀ ਜਾਂ ਕੁਛ ਕਿੱਦਾਂ?
ਸਾਡੇ ਸੱਟ ਪੇਟ ਤਾਂ ਨਹੀਂ ਲੱਗੀ, ਗੱਡੀ ਦੇ ਏਅਰ ਬੈਗ ਟਾਈਮ ਤੇ ਖੁੱਲ੍ਹ ਗਏ, ਅਸੀਂ ਵੀ ਸਾਡਾ ਬਚਾਅ ਹੈ।
ਹਾਂ।
ਆਟੋ ਵਾਲਾ ਭੱਜ ਗਿਆ ਇੱਥੋਂ ਜੀ।
ਅੱਛਾ, ਆਟੋ ਵਾਲਾ ਭੱਜ ਗਿਆ। ਫਿਰ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ। ਅਸੀਂ ਪੁਲਿਸ ਨੂੰ ਦੋ ਵਾਰੀ ਫੋਨ ਕਰਤਾ ਹੈ, ਉਹ ਕਹਿ ਰਹੇ ਅਸੀਂ ਆ ਰਹੇ ਕੁਛ ਚੰਦ ਮਿੰਟਾਂ 'ਚ।
ਹਾਂ, ਤਲਵਾੜਾ ਪੁਲਿਸ ਨੂੰ।
ਹਾਂਜੀ।
ਠੀਕ ਹੈ। ਤੇ ਤੁਸੀਂ ਹੁਣ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਸਾਡੀ ਗੱਡੀ ਦਾ ਜੋ ਨੁਕਸਾਨ ਹੋਇਆ ਉਹ ਭਰਪੂਰ ਕਰ ਦੇਣਾ, ਅਸੀਂ ਹੋਰ ਕੁਛ ਨਹੀਂ ਮੰਗਦੇ ਇਹਨਾਂ ਤੋਂ।